ਪੂਰੀ ਦੁਨੀਆ ਮੰਨਦੀ ਹੈ ਕਿ ਇੰਡੀਅਨ economy ਵੱਧ ਰਹੀ ਹੈ, ਉਸ 'ਚ ਵਾਧਾ ਹੋ ਰਿਹਾ, ਪਰ ਉਸ ਵਾਧੇ ਦਾ ਬੈਨੀਫਿਟ ਐਕਚੁਅਲ 'ਚ ਕਿਹਨੂੰ ਹੋ ਰਿਹਾ? ਇੱਕ ਰੀਸੈਂਟ ਆਈ ਰਿਪੋਰਟ ਨੇ ਬਹੁਤ ਹੀ ਹੈਰਾਨੀਜਨਕ ਤੱਥ ਦੱਸੇ ਨੇ। ਇਹ ਰਿਪੋਰਟ ਬਲੂਮ ਵੈਂਚਰ ਨੇ ਲਾਂਚ ਕੀਤੀ ਹੈ, ਜਿਹਦੇ ਵਿੱਚ ਦੱਸਿਆ ਗਿਆ ਹੈ ਕਿ ਜਿਹੜੀ 90% ਪੋਪੂਲੇਸ਼ਨ ਹੈ, ਉਹਨਾਂ ਕੋਲ ਆਪਣੇ ਖਰਚੇ ਪਾਣੀ ਜੋਗੇ ਵੀ ਇਕੱਠੇ ਕਰਨੇ, ਕਮਾਣੇ ਔਖੇ ਹੋ ਰਹੇ ਨੇ, ਜਿਹੜੀ ਕਿ ਤਕਰੀਬਨ 100 ਕਰੋੜ ਦੇ ਕਰੀਬ ਪੋਪੂਲੇਸ਼ਨ ਬਣਦੀ ਹੈ, ਤੇ ਤਕਰੀਬਨ 13-14 ਕਰੋੜ ਜੋ ਕਿ 10% ਦੇ ਕਰੀਬ ਪੋਪੂਲੇਸ਼ਨ ਬਣਦੀ ਹੈ, ਇਹਨਾਂ ਲੋਕਾਂ ਕੋਲ ਹੀ ਸਾਰੀ ਵੈਲਥ ਅਕੂਮੂਲੇਟ ਹੋ ਰਹੀ ਹੈ, ਸਾਰੀ ਰਿਚਨੈਸ ਅਕੂਮੂਲੇਟ ਹੋ ਰਹੀ ਹੈ, ਇਹ ਲੋਕੀ ਗਰੋ ਕਰ ਰਹੇ ਨੇ। ਤੇ ਉਸ ਰਿਪੋਰਟ ਦੇ ਮੁਤਾਬਿਕ ਇਹ ਜਿਹੜਾ ਗੈਪ ਹੈ, ਇਹ ਹੋਰ ਵਾਈਡ ਹੋ ਰਿਹਾ। It means ਕਿ ਜਿਹੜਾ ਅਮੀਰ ਬੰਦਾ ਉਹ ਹੋਰ ਅਮੀਰ ਹੋ ਰਿਹਾ ਤੇ ਜਿਹੜਾ ਗਰੀਬ ਬੰਦਾ ਉਹ ਹੋਰ ਗਰੀਬ ਹੋ ਰਿਹਾ। ਇਹਦੇ ਕਈ ਰੀਜ਼ਨ ਹੋ ਸਕਦੇ ਨੇ ਕਿ ਜਿਵੇਂ ਮਲਟੀਨੈਸ਼ਨਲ ਕੰਪਨੀਆਂ, ਜਿਵੇਂ ਵੱਡੇ ਵੱਡੇ ਕਹਿ ਸਕਦੇ ਹਾਂ ਕਿ ਇਨਵੈਸਟਰ ਹਾਊਸ ਆ ਕੇ ਬਹੁਤ ਵੱਡੀ ਇਨਵੈਸਟਮੈਂਟ ਕਰਦੇ ਨੇ ਤੇ ਉਹ ਛੋਟੇ ਬੰਦੇ ਦਾ ਬਿਜ਼ਨਸ ਬਿਲਕੁਲ ਹੀ ਖਤਮ ਕਰ ਦਿੰਦੇ ਨੇ। ਉਹਦੀ ਇੱਕ ਵੱਡੀ ਐਗਜ਼ਾਮਪਲ ਹੈ ਜਿੱਦਾਂ ਕਿ ਮਾਲ ਜਾਂ ਔਨਲਾਈਨ ਸ਼ੋਪਿੰਗ, ਜਿਹਦੇ ਨਾਲ ਕਿ ਛੋਟੀਆਂ ਦੁਕਾਨਾਂ, ਛੋਟੇ ਜਿਹੜੇ ਲੋਕ ਸੀ, ਕਾਰੋਬਾਰੀ ਸੀ, ਉਹਨਾਂ ਦੇ ਬਿਜ਼ਨਸ ਬਹੁਤ ਜ਼ਿਆਦਾ ਇਫੈਕਟ ਹੋਏ, ਕਿਉਂਕਿ ਛੋਟੇ ਬਿਜ਼ਨਸਮੈਨ ਲਈ ਉਸ ਲੈਵਲ ਤੱਕ ਦਾ ਰੇਟ ਆਫਰ ਕਰਨਾ ਪੋਸੀਬਲ ਨਹੀਂ ਹੁੰਦਾ। ਇਸ ਲਈ ਛੋਟੇ ਕਾਰੋਬਾਰੀ ਦੀ ਮਾਰਕੀਟ ਦਿਨੋਂ ਦਿਨ ਘਟਦੀ ਜਾ ਰਹੀ ਹੈ ਤੇ ਜਿਹੜੇ ਵੱਡੇ ਦਿੱਗਜ ਨੇ, ਵੱਡੇ ਜਿਹੜੇ ਕਾਰਪੋਰੇਟ ਹਾਊਸ ਨੇ, ਵੱਡੀਆਂ ਕੰਪਨੀਆਂ ਨੇ, ਉਹ ਦਿਨੋਂ ਦਿਨ ਅਮੀਰ ਹੁੰਦੀਆਂ ਜਾ ਰਹੀਆਂ ਨੇ। ਉਸ ਰਿਪੋਰਟ ਦੇ ਮੁਤਾਬਿਕ ਕਈ ਹੋਰ ਫੈਕਟ ਦੱਸੇ ਗਏ ਕਿ ਜਿੱਦਾਂ 5 ਸਾਲ ਪਹਿਲਾਂ ਜਿਹੜੀ ਲੋਕਾਂ ਦੀ ਅਫੋਰਡੇਬਲ ਹਾਊਸਿੰਗ ਦੀ ਜਿਹੜੀ ਕਪੈਸਿਟੀ ਸੀ, ਉਹ 40% ਸੀ ਤੇ ਅੱਜ ਦੇ ਟਾਈਮ 'ਚ ਉਹ ਘੱਟ ਕੇ ਸਿਰਫ 18% ਰਹਿ ਗਈ। ਮਤਲਬ ਕਿ 18% ਲੋਕੀ ਹੀ ਇੱਕ ਅਫੋਰਡੇਬਲ ਹਾਊਸ ਨੂੰ ਅਫੋਰਡ ਕਰ ਸਕਦੇ ਨੇ। ਤੇ ਜਿਹੜੀ ਫਿਗਰ ਇਹ 10% ਦੱਸੀ ਗਈ ਹੈ, ਇਹ ਲੋਕ 1990 ਦੇ ਵਿੱਚ ਤਕਰੀਬਨ 33% ਇਨਕਮ ਨੂੰ ਗ੍ਰੈਸਪ ਕਰ ਪਾਉਂਦੇ ਸੀ। It means 1990 ਦਾ ਅਗਰ ਜੇਕਰ ਡਾਟਾ ਦੇਖਿਆ ਜਾਵੇ ਤੇ ਉਹ 10% ਲੋਕਾਂ ਕੋਲੋਂ 33% ਨੈਸ਼ਨਲ ਇਨਕਮ ਆਉਂਦੀ ਸੀ, ਪਰ ਅੱਜ ਦੇ ਟਾਈਮ 'ਚ ਉਹ ਡਾਟਾ ਵੱਧ ਕੇ 60% ਹੋ ਗਿਆ। ਮਤਲਬ ਕਿ ਦੇਸ਼ ਦੀ ਜਿੰਨੀ ਵੀ GDP ਹੈ, ਜਿੰਨੀ ਵੀ ਆਊਟਪੁੱਟ ਹੈ, ਜਿੰਨੀ ਵੀ ਇਨਕਮ ਹੈ, ਉਹਦਾ 60% ਲੋਕ ਜਿਹੜੇ ਨੇ ਉਹ 10% ਜਾਂ ਅਲਟਰਾ ਵੈਲਥੀ ਲੋਕ ਲੈ ਕੇ ਜਾ ਰਹੇ ਨੇ। ਤੇ ਉਸ ਰਿਪੋਰਟ ਤੋਂ ਕਾਫੀ ਹੈਰਾਨੀ ਵਾਲੇ ਤੱਤ ਹੋਰ ਵੀ ਪਤਾ ਲੱਗਦੇ ਨੇ। ਬਟ ਇੱਕ ਮੇਜਰ ਕੰਸਰਨ ਉੱਠਦਾ ਹੈ ਕਿ ਜਿਹੜੀਆਂ ਅੱਜ ਦੀ ਸਰਕਾਰ ਦੀਆਂ ਪਾਲਿਸੀਜ਼ ਨੇ, ਰੈਗੂਲੇਸ਼ਨਸ ਨੇ, ਉਹ ਕੀ ਮਿਡਲ ਮੈਨ ਦਾ, ਕਾਮਨ ਮੈਨ ਦਾ ਇੰਟਰਸਟ ਜਾਂ ਉਹਨੂੰ ਸੇਫ ਰੱਖ ਪਾਉਣਗੀਆਂ? ਜਿਹੜੇ ਕਿ ਵੱਡੇ ਦਿੱਗਜ ਜਾਂ ਕਾਰਪੋਰੇਟ ਹਾਊਸਿਸ ਨੇ, ਉਹਨਾਂ ਤੋਂ ਮਿਡਲ ਮੈਨ ਨੂੰ ਬਚਾ ਸਕਣਗੀਆਂ? ਜਿੱਦਾਂ ਕਿ ਇੰਡੀਅਨ ਗੌਰਮੈਂਟ ਨੇ 12 ਲੱਖ ਦੀ ਸਲੈਬ ਬਣਾ ਕੇ ਉਹ 'ਤੇ 0% ਟੈਕਸ ਲਗਾਇਆ। That's kind of good move, ਕਿ ਉਹਦੇ ਨਾਲ ਹੈ ਕਿ ਜਿਹੜਾ ਮਿਡਲ ਕਲਾਸ ਮੈਨ ਹੈ, ਉਹਨੂੰ ਇੱਕ ਰਾਹਤ ਮਿਲੀ ਹੈ ਕਿ ਉਹਦੇ ਕੋਲ ਸਪੈਂਡ ਕਰਨ ਲਈ ਜ਼ਿਆਦਾ ਪੈਸਾ ਬਚਦਾ। ਇੱਦਾਂ ਹੀ ਹੋਰ ਕਈ ਪਾਲਿਸੀਜ਼ ਅਤੇ ਰੈਗੂਲੇਸ਼ਨ I think ਲਿਆਉਣ ਦੀ ਲੋੜ ਹੈ। ਇਸ ਚੀਜ਼ ਨੂੰ ਫਰਦਰ ਡਿਸਕਸ ਕਰਨਾ ਚਾਹੀਦਾ ਹੈ ਕਿ ਹੋਰ ਕਿਹੜੀ ਪਾਲਿਸੀਜ਼ ਹੋ ਸਕਦੀਆਂ ਜਿਨ੍ਹਾਂ ਕਿ ਇਹ ਜਿਹੜਾ ਗੈਪ ਇੱਕ ਅਲਟਰਾ ਰਿਚ ਅਤੇ ਕਾਮਨ ਮੈਨ ਦੇ ਵਿੱਚ ਵੱਧਦਾ ਜਾ ਰਿਹਾ, ਉਸ ਨੂੰ ਘਟਾਇਆ ਜਾ ਸਕੇ। ਇੱਦਾਂ ਹੀ ਹੋਰ ਨਿਊਜ਼ ਅਤੇ ਅਪਡੇਟਸ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਜੇ। Thank you.